ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤਿੰਨ ਚੈਨਲ ਨੇ, ਇਹ ਤੀਸਰਾ ਹੈਗਾ। ਇਹ ਉਹ ਆ ਜਿਹੜਾ ਮਤਲਬ ਦਿਲ ਦੇ ਥੋੜ੍ਹਾ ਜ਼ਿਆਦਾ ਨੇੜੇ ਆ, ਕਿਤਾਬਾਂ ਦੇ ਨਾਲ ਰਿਲੇਟਡ ਹੈਗਾ ਅਤੇ ਥੋੜ੍ਹਾ ਚੰਗਾ ਕੰਟੈਂਟ ਇੱਥੇ ਮੈਨੂੰ ਲੱਗਦਾ, ਕਿਉਂਕਿ ਕਿਤਾਬਾਂ ਦੇ ਵਿੱਚੋਂ ਪੜ੍ਹਦਾ ਰਹਿੰਦਾ ਇਨਫੋਰਮੇਸ਼ਨ ਅਤੇ ਉਹੀ ਸਾਰਾ ਆਪਾਂ ਇੱਥੇ ਗੱਲਾਂ ਕਰਦੇ ਹਾਂ। ਦੂਸਰੇ ਦੇ ਵਿੱਚ ਇੱਕ ਸਟਾਕ ਮਾਰਕੀਟ ਹੈਗੀ ਆ ਅਤੇ ਇੱਕ duniya crime di, ਉੱਥੇ ਕ੍ਰਾਈਮ ਦੀਆਂ ਕਹਾਣੀਆਂ ਨੇ, ਪਰ ਇਹ ਵਾਲਾ ਪਰਸਨਲੀ ਮੇਰਾ ਫੇਵਰੇਟ ਹੈਗਾ। ਅੱਜ ਦੀ ਕਹਾਣੀ ਆਪਣੀ ਹੈ, ਤੁਹਾਨੂੰ ਥੰਬਨੇਲ ਤੋਂ ਥੋੜ੍ਹਾ ਆਈਡੀਆ ਹੋ ਗਿਆ ਹੋਊਗਾ, ਮਹਾਰਾਜਾ ਰਣਜੀਤ ਸਿੰਘ ਅਤੇ ਇੱਕ ਮਹਾਨ ਰਾਜਾ ਪੰਜਾਬ ਦਾ, ਅਤੇ ਉਸ ਤੋਂ ਇਲਾਵਾ ਦੂਸਰੇ ਪਾਸੇ ਅਬਦਾਲੀ, ਅਹਿਮਦ ਸ਼ਾਹ ਅਬਦਾਲੀ। ਆਪਾਂ ਸਾਰੇ ਪੰਜਾਬੀ ਇਹਨਾਂ ਦੋਨੇ ਇਨਸਾਨਾਂ ਦੀਆਂ ਕਹਾਣੀਆਂ ਸੁਣਦੇ ਵੱਡੇ ਹੋਏ ਹਾਂ। ਇੱਕ ਦੀਆਂ ਆਪਾਂ ਪੋਜ਼ੀਟਿਵ ਸੈਂਸ ਲਈਆਂ ਅਤੇ ਦੂਸਰਾ ਸਾਡੇ ਲਈ ਨੈਗੇਟਿਵ ਰਿਹਾ, ਅਤੇ ਅੱਜ ਦੀ ਕਹਾਣੀ ਦੇ ਵਿੱਚ ਦੋਨੇ ਹੀ ਮਤਲਬ ਇਨਸਾਨ ਇਕੱਠੇ ਨੇ। ਅਬਦਾਲੀ ਥੋੜ੍ਹਾ ਪਹਿਲਾਂ ਦੇ ਟਾਈਮ 'ਚ ਹੋਇਆ, ਤਾਂ ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੱਕ ਆਉਂਦੇ ਆਉਂਦੇ ਉਹਦਾ ਪੋਤੇ ਦੀ ਗੱਲਬਾਤ ਹੈਗੀ। ਅਤੇ ਹੁਣ ਆਪਾਂ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਥੋੜ੍ਹਾ ਜਿਹਾ ਪਹਿਲਾਂ ਮੈਂ ਪਿੱਛੇ ਜਾਊਂਗਾ ਇਸ ਕਹਾਣੀ ਦੇ ਵਿੱਚ। ਤਾਂ ਸਾਡੇ ਐਡੀਟਰ ਸਾਹਿਬ ਮੈਨੂੰ ਰੋਕਦੇ ਹੁੰਦੇ ਆ ਇਹੋ ਜਿਹੀਆਂ ਕਹਾਣੀਆਂ ਸੁਣਾਉਣ ਤੋਂ। ਉਹ ਕਹਿ ਦਿੰਦੇ ਆ ਮੈਨੂੰ ਕਿ ਅੱਜ ਕੱਲ੍ਹ ਇਹੋ ਜਿਹੀਆਂ ਕਹਾਣੀਆਂ ਨੂੰ ਕੋਈ ਜ਼ਿਆਦਾ ਪਸੰਦ ਨਹੀਂ ਕਰਨਾ, ਤੁਸੀਂ ਰਹਿਣ ਦਿਆ ਕਰੋ ਇਹਨਾਂ ਕਹਾਣੀਆਂ ਨੂੰ ਸੁਣਾਉਣ ਨੂੰ। ਪਰ ਕਿਤੇ ਕਿਤੇ ਮੈਂ ਧੱਕਾ ਕਰ ਲੈਂਦਾ, ਮੈਨੂੰ ਪਰਸਨਲੀ ਬੜੀਆਂ ਪਸੰਦ ਨੇ ਇਹ ਇਤਿਹਾਸ ਦੀਆਂ ਕਹਾਣੀਆਂ, ਤਾਂ ਮੈਂ ਅੱਜ ਵੀ ਥੋੜ੍ਹਾ ਧੱਕਾ ਕੀਤਾ ਅਤੇ ਆਪਣੀ ਇਹ ਕਹਾਣੀ ਤੁਹਾਡੇ ਮੂਹਰੇ ਲੈ ਕੇ ਆਇਆ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਅਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਇਸ ਕਹਾਣੀ, ਉਹ ਜੋ ਇੰਸੀਡੈਂਟ ਹੈਗਾ ਜਿਹੜਾ ਮੈਂ ਤੁਹਾਨੂੰ ਜਿਹਦੇ ਬਾਰੇ ਸੁਣਾਉਣ ਜਾ ਰਿਹਾ, ਉਸ ਤੋਂ ਥੋੜ੍ਹਾ ਜਿਹਾ ਪਿੱਛੇ ਜਾਵਾਂਗੇ, ਕਿਉਂਕਿ ਗੱਲ ਅੱਜ ਦੀ ਕਹਾਣੀ 'ਚ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ ਦੀ ਆ, ਪਰ ਪਹਿਲਾਂ ਆਪਾਂ ਥੋੜ੍ਹਾ ਜਿਹਾ ਅਬਦਾਲੀ 'ਤੇ ਪਹੁੰਚਾਂਗੇ। ਅਤੇ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਨਾਂ ਸਭ ਨੇ ਆਪਾਂ ਸੁਣਿਆ ਹੋਇਆ, ਬਹੁਤ ਸਾਰੀਆਂ ਰੇਡਸ ਕੀਤੀਆਂ ਉਹਨੇ, ਦਿੱਲੀ ਤੱਕ ਪਹੁੰਚਿਆ ਅਤੇ ਮਰਾਠਿਆਂ ਦੇ ਨਾਲ ਸਿੱਖਾਂ ਦਾ ਟਾਈ ਅਪ ਸੀ, ਆਪਸ 'ਚ ਇਹਨਾਂ ਦੀ ਬਣਦੀ ਸੀ, ਇਹ ਦੋਨੇ ਜਿਹੜੀਆਂ ਫੋਰਸਸ ਇਕੱਠੀਆਂ ਸੀ। ਪਰ ਫਾਈਨਲੀ ਅਬਦਾਲੀ ਨੇ ਇੱਕ ਬਹੁਤ ਵੱਡੀ ਗਹਿਕੱਚ ਲੜਾਈ ਦੇ ਵਿੱਚ ਮਰਾਠਿਆਂ ਨੂੰ ਹਰਾਤਾ ਅਤੇ ਉਸ ਤੋਂ ਬਾਅਦ ਸਿੱਖ ਜਿਹੜੀ ਆਰਮੀ ਸੀ ਉਹ ਵੀ ਮਤਲਬ ਅੱਡ ਅੱਡ ਮਿਸਲਾਂ ਦੇ ਵਿੱਚ ਜਾਂ ਛੋਟੇ ਛੋਟੇ ਗਰੁੱਪਾਂ ਦੇ ਵਿੱਚ ਵੰਡੀ ਗਈ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੀ ਆਪਣਾ ਇੱਕ ਮੋਡਸ ਆਪਰੈਂਡਾਈ ਰੱਖਿਆ, ਉਹ ਸੀਗਾ ਕਿ ਲੁੱਕ ਕੇ ਵਾਰ ਕਰਨ ਦਾ ਅਬਦਾਲੀ ਦੇ ਉੱਪਰ। ਹੁਣ ਤੁਹਾਨੂੰ ਇੱਕ ਨਾਮ ਯਾਦ ਹੋਊਗਾ, ਨਾਦਰ ਸ਼ਾਹ। ਨਾਦਰ ਸ਼ਾਹ ਨੇ 18ਵੀਂ ਸਦੀ ਦੇ ਸਟਾਰਟਿੰਗ ਦੇ ਵਿੱਚ ਦਿੱਲੀ 'ਤੇ ਬਹੁਤ ਜ਼ਬਰਦਸਤ ਅਟੈਕ ਕੀਤਾ ਸੀ ਅਤੇ ਅਟੈਕ ਲੁੱਟਿਆ ਤਾਂ ਬਹੁਤ ਜ਼ਿਆਦਾ, ਪਰ ਉਸ ਤੋਂ ਇਲਾਵਾ ਜਿੰਨੇ ਲੋਕ ਮਾਰੇ ਸੀ ਨਾਦਰ ਸ਼ਾਹ ਨੇ ਉੱਥੇ, ਤਾਂ ਉਹ ਇੱਕ ਡਿਫਰੈਂਟ ਕਹਾਣੀ ਆ, ਕਦੇ ਮੌਕਾ ਮਿਲਿਆ ਤਾਂ ਉਹ ਵੀ ਤੁਹਾਨੂੰ ਮੈਂ ਸੁਣਾਊਂਗਾ। ਤਖਤੇ ਤਾਊਸ ਮੁਗਲਾਂ ਨੇ ਪੂਰੇ ਇੰਡੀਆ 'ਚ ਜਿੰਨੀ ਵੀ ਦੌਲਤ ਇਕੱਠੀ ਕੀਤੀ, ਤਾਂ ਹੀ ਉਹ ਅੰਗਰੇਜ਼ ਬਾਅਦ ਦੇ ਵਿੱਚ ਓਵਰਪਾਵਰ ਕਰ ਗਏ ਉਹਨਾਂ ਨੂੰ, ਅੰਗਰੇਜ਼ ਡਿਵੈਲਪਮੈਂਟ ਲੈ ਕੇ ਆਏ, ਸਾਇੰਸ ਨਾਲ ਰਿਲੇਟਡ ਆਪਣੀਆਂ ਚੀਜ਼ਾਂ ਲੈ ਕੇ ਆਏ, ਪਰ ਇਹ ਲੋਕ ਉਸ ਤੋਂ ਅੱਗੇ ਨਹੀਂ ਵਧੇ ਅਤੇ ਉਹਨਾਂ ਹੀਰਿਆਂ ਮਤਲਬ ਜਵਾਹਰਾਤਾਂ ਦੇ ਵਿੱਚ ਹੀ ਉਹ ਉਹਨੂੰ ਸਾਰਾ ਇਕੱਠਾ ਕਰਦੇ ਰਹੇ ਅਤੇ ਤਖਤੇ ਤਾਊਸ ਬਣਾ ਲਿਆ ਇਹਨਾਂ ਨੇ। ਤਖਤੇ ਤਾਊਸ ਨੂੰ ਫਿਰ ਨਾਦਰ ਸ਼ਾਹ ਲੈ ਗਿਆ ਅਤੇ ਉਹੀ ਜਿਹੜੀ ਉਹਦੀ ਲੁੱਟ ਸੀਗੀ, ਅਬਦਾਲੀ ਉਹਦਾ ਸੈਨਾਪਤੀ ਸੀ ਉਸ ਟਾਈਮ ਦੇ ਉੱਪਰ, ਅਹਿਮਦ ਸ਼ਾਹ ਅਬਦਾਲੀ ਨਾਦਰ ਸ਼ਾਹ ਦਾ। ਅਤੇ ਨਾਦਰ ਸ਼ਾਹ ਜਦੋਂ ਹੀ ਈਰਾਨ ਪਹੁੰਚਦਾ ਅਤੇ ਉਹਨੂੰ ਉੱਥੇ ਹੀ ਮਾਰ ਦਿੰਦੇ ਆ ਨਾਲ ਦੀ ਨਾਲ ਹੀ ਪਹੁੰਚਦੇ ਨੂੰ। ਅਤੇ ਉਸ ਤੋਂ ਬਾਅਦ ਜਿਹੜੀ ਲੁੱਟੀ ਹੋਈ ਦੌਲਤ ਹੁੰਦੀ ਆ, ਨਾਦਰ ਸ਼ਾਹ ਦੀ ਦਿੱਲੀ ਤੋਂ ਲੁੱਟੀ ਹੋਈ ਸਾਰੀ, ਉਹਦਾ ਹਿੱਸਾ ਸਾਰੇ ਉਹਦੇ ਵੱਡੇ ਆਫੀਸਰ ਵੰਡ ਲੈਂਦੇ ਆ ਤੇ ਉਹਦਾ ਇੱਕ ਬਹੁਤ ਵੱਡਾ ਹਿੱਸਾ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਆਉਂਦਾ। ਤੇ ਅਬਦਾਲੀ ਦਾ ਆਪਣਾ ਇੱਕ ਮਤਲਬ ਉਹਦੀ ਹਿਸਟਰੀ ਰਹੀ ਆ, ਖੂਨ ਨਾਲ ਰੰਗੀ ਹੋਈ ਇੱਕ ਹਿਸਟਰੀ ਰਹੀ ਆ। ਪਰ ਜੇ ਅਫਗਾਨਿਸਤਾਨ ਦੇਖੀਏ ਤਾਂ ਅਫਗਾਨਿਸਤਾਨ ਦੇ ਵਿੱਚ ਅਬਦਾਲੀ ਨੂੰ ਇੱਕ ਬਹੁਤ ਹੀ ਹੀਰੋ ਦੀ ਤਰ੍ਹਾਂ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ ਬਾਹਰੋਂ ਮਤਲਬ ਡੇਲੀ ਤੁਹਾਡੇ ਲਈ ਰੁਪਈਆ ਪੈਸਾ ਦੌਲਤ ਲੈ ਕੇ ਆਵੇ, ਤਾਂ ਆਪਾਂ ਕਈ ਵਾਰੀ ਇਨਸਾਨ ਦੀ ਫਿਤਰਤ ਆਪਾਂ ਇਹ ਨਹੀਂ ਦੇਖਦੇ ਕਿ ਉਹ ਕਿਸ ਤਰ੍ਹਾਂ ਨਾਲ ਆ ਰਹੀ ਹੈ, ਕਿਸੇ ਦੇ ਖੂਨ ਦੇ ਵਿੱਚ ਲਿਬੜੀ ਹੋਈ ਹੈ, ਪਰ ਆਪਾਂ ਨਹੀਂ ਦੇਖਦੇ ਕਿਉਂਕਿ ਸਾਨੂੰ ਪੈਸਾ ਬਣ ਰਿਹਾ। ਉਸੇ ਤਰ੍ਹਾਂ ਦੀ ਅਬਦਾਲੀ ਦੀ ਇਮੇਜ ਅਫਗਾਨਿਸਤਾਨ ਦੇ ਵਿੱਚ, ਉਹਨਾਂ ਦਾ ਨੈਸ਼ਨਲ ਹੀਰੋ ਆ ਉਹ। ਤੇ ਪਰ ਫਾਈਨਲੀ ਮੌਤ ਅਹਿਮਦ ਸ਼ਾਹ ਅਬਦਾਲੀ ਦੀ ਬਹੁਤ ਹੀ ਇੱਕ ਦਰਦਨਾਕ ਮੌਤ ਉਹਦੀ ਹੋਈ ਆ। ਤੁਸੀਂ ਇਹ ਕਹਿ ਸਕਦੇ ਹੋ ਕਰਮਾਂ ਦੀ ਸਜ਼ਾ ਮਿਲੀ ਜਾਂ ਕਿਸੇ ਵੀ ਤਰ੍ਹਾਂ ਨਾਲ, ਹਰੇਕ ਦੇ ਆਪਣੇ ਆਪਣੇ ਵਿਚਾਰ ਨੇ। ਕੈਂਸਰ ਹੋਇਆ ਉਹਨੂੰ, ਟਿਊਮਰ ਹੋਇਆ ਤੇ ਟਿਊਮਰ ਉਹਦੇ ਫੇਸ ਦੇ ਉੱਪਰ ਹੋਇਆ, ਉਹਦਾ ਜਿਹੜਾ ਨੱਕ ਦਾ ਪੂਰਾ ਪਾਰਟ ਸੀਗਾ ਪੂਰਾ ਦਾ ਪੂਰਾ ਗਾਇਬ ਹੋ ਗਿਆ, ਟਿਊਮਰ ਨੇ ਖਾ ਲਿਆ। ਤੇ ਉਸ ਤੋਂ ਬਾਅਦ ਉਸ ਨੱਕ ਦੀ ਥਾਂ ਦੇ ਉੱਪਰ ਹੀਰਾ ਲਾਇਆ ਗਿਆ, ਇੱਕ ਨੱਕ ਦੇ ਆਕਾਰ ਦਾ ਹੀਰਾ ਤਰਾਸ਼ ਕੇ। ਤੇ ਫਿਰ ਹੌਲੀ ਹੌਲੀ ਉਹਦੇ ਚਿਹਰੇ ਨੂੰ ਪੂਰੀ ਦੀ ਤਰ੍ਹਾਂ ਹੀ ਖਾ ਗਿਆ ਕੈਂਸਰ ਅਬਦਾਲੀ ਨੂੰ। ਤੇ ਇਸ ਤਰ੍ਹਾਂ ਉਹਦੇ ਜ਼ਿੰਦਗੀ ਦੇ ਲਾਸਟ ਕੁਝ ਮਹੀਨੇ 2-3 ਸਾਲ ਕੈਂਸਰ ਦੇ ਨਾਲ ਜੂਝਦੇ ਹੋਏ ਰਹੇ ਤੇ ਉਸ ਤੋਂ ਬਾਅਦ ਉਹਦੀ ਮੌਤ ਹੋਈ। ਫਿਰ ਉਹਦਾ ਬੇਟਾ ਤੈਮੂਰ, ਤੈਮੂਰ ਸ਼ਾਹ, ਇੱਥੇ ਸਾਡੇ ਨੇੜੇ ਗੁਰਦੁਆਰਾ ਵੀ ਹੈ ਮਹਿਤੀਆਣਾ ਸਾਹਿਬ, ਉੱਥੇ ਬੁੱਤ ਵਗੈਰਾ ਉਹਨਾਂ ਨੇ ਲਾਏ ਹੋਏ ਨੇ ਉਸ ਟਾਈਮ ਦੇ ਉੱਪਰ ਕਿ ਜਿਸ ਤਰ੍ਹਾਂ ਉਹਨਾਂ ਨੇ ਜ਼ੁਲਮ ਕੀਤਾ। ਤੇ ਆਪਾਂ ਬੜੇ ਲੋਕਾਂ ਦਾ ਉਹ 'ਚ ਨਾਂ ਸੁਣਿਆ, ਜ਼ਕਰੀਆ ਖਾਨ ਸੁਣਿਆ, ਪੈਂਦੇ ਖਾਨ ਸੁਣਿਆ, ਇਹੋ ਜਿਹੇ ਲੋਕਾਂ ਦਾ ਬੜਾ ਨਾਮ ਆਉਂਦਾ। ਜਲੰਧਰ ਦਾ ਗਵਰਨਰ ਸੀ ਜਿਨ੍ਹਾਂ ਨੇ ਸਿੱਖਾਂ ਦੇ ਉੱਪਰ ਬਹੁਤ ਜ਼ਿਆਦਾ ਅੱਤਿਆਚਾਰ ਕੀਤੇ। ਪਰ ਇੱਕ ਨਾਮ ਜਿਹੜਾ ਮਿਸਿੰਗ ਆ, ਜਿਹੜਾ ਮੈਂ ਜ਼ਿਆਦਾਤਰ ਨਹੀਂ ਸੁਣਦਾ ਕਿਸੇ ਤੋਂ ਵੀ, ਤੇ ਜਿਹੜੇ ਬੰਦੇ ਨੇ ਸਭ ਤੋਂ ਜ਼ਿਆਦਾ ਅੱਤਿਆਚਾਰ ਕੀਤੇ ਇੰਟਰਸਟਿੰਗਲੀ, ਬਟ ਹਾਂ ਕਿਤੇ ਹੋ ਸਕਦਾ ਕੋਈ ਸਕਿਪ ਆਪਾਂ ਕਰ ਜਾਂਦੇ ਆ, ਉਹ ਅਸਲ ਦੇ ਵਿੱਚ ਅਬਦਾਲੀ ਦਾ ਪੋਤਾ ਸੀ। ਕਿਉਂਕਿ ਅਬਦਾਲੀ ਤਾਂ ਇੱਕ ਰਾਜਾ ਸੀ, ਉਹ ਲੜਾਈਆਂ ਲੜਦਾ ਰਿਹਾ, ਸਿਰਫ ਲੁੱਟ ਦਾ ਮਾਲ ਲੈ ਕੇ ਜਾਂਦਾ ਰਿਹਾ। ਬਟ ਜਿਹੜਾ ਤੈਮੂਰ ਸੀ ਉਹਨੂੰ ਸਿੱਖਾਂ ਦੇ ਨਾਲ ਇੱਕ ਪਰਸਨਲ ਨਫ਼ਰਤ ਸੀ, ਕਿਉਂਕਿ ਉਹਨੇ ਮਗਰਲੀਆਂ 3 ਜਾਂ 4 ਲੜਾਈਆਂ ਦੇ ਵਿੱਚ ਇਹ ਦੇਖਿਆ ਸੀਗਾ ਕਿ ਜਿਹੜੇ ਸਿੱਖ ਨੇ ਉਹ ਇਹਨਾਂ ਨੂੰ ਇਹਨਾਂ ਪਲੇਨ ਦੇ ਵਿੱਚ, ਇਹਨੂੰ ਪਲੇਨ ਮਤਲਬ ਮੈਦਾਨੀ ਏਰੀਏ ਦੇ ਵਿੱਚ ਤੰਗ ਕਰ ਰਹੇ ਆ ਬਾਰ-ਬਾਰ। ਜਿਹੜੀ ਵੀ ਉਹ ਲੁੱਟ ਦਾ ਸਮਾਨ ਲੈ ਕੇ ਜਾਂਦੇ ਤਾਂ ਉਹ ਵਿੱਚੋਂ ਰਾਤ ਨੂੰ ਮਤਲਬ ਹਮਲਾ ਕਰਦੇ ਜਾਂ ਉਹ ਵਾਪਸ ਲੈ ਲੈਂਦੇ ਲੁੱਟ ਦਾ ਸਮਾਨ, ਮਤਲਬ ਇਸ ਤਰ੍ਹਾਂ ਨਾਲ ਕਰਦੇ। ਤਾਂ ਉਹਦੇ ਅੰਦਰ ਇੱਕ ਸ਼ੁਰੂ ਤੋਂ ਹੀ ਇੱਕ ਨਫ਼ਰਤ ਸੀ ਸਿੱਖਾਂ ਪ੍ਰਤੀ ਤੈਮੂਰ ਦੇ ਅੰਦਰ। ਤਾਂ ਉਹਨੇ ਆਪਣਾ ਅਬਦਾਲੀ ਤੋਂ ਬਾਅਦ ਦਾ ਇੱਕ ਖਾਸ ਅਭਿਆਨ ਚਲਾਇਆ ਸੀ ਸਿਰਫ ਸਿੱਖਾਂ ਤੋਂ ਬਦਲਾ ਲੈਣ ਲਈ, ਸਿੱਖਾਂ ਨੂੰ ਸਬਕ ਸਿਖਾਉਣ ਲਈ। ਤੇ ਸਪੈਸ਼ਲੀ ਉਹਦੇ ਉਸ ਗੁੱਸੇ ਦਾ ਸ਼ਿਕਾਰ ਬਣੇ ਮੁਲਤਾਨ ਦੇ ਸਿੱਖ ਉਸ ਟਾਈਮ, ਕਿਉਂਕਿ ਇਹ ਏਰੀਆ ਤਾਂ ਬਹੁਤ ਦੂਰ ਸੀਗਾ ਤੇ ਮੁਲਤਾਨ ਤੇ ਜਿਹੜੀ ਆਪਾਂ ਉਹ ਗੱਲ ਕਰਦੇ ਹਾਂ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਆ, ਤਾਂ ਉਹ ਅਸਲ ਦੇ ਵਿੱਚ ਤੈਮੂਰ ਦੇ ਟਾਈਮ ਪਏ ਆ। ਉਹਨੇ ਬਹੁਤ ਸਾਰੇ ਲੋਕਾਂ ਨੂੰ ਕਿਹਾ ਤੇ ਉਦੋਂ ਦੀ ਮੈਂ ਇੱਥੇ ਥੋੜ੍ਹਾ ਰੁਕੂੰਗਾ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਸਾਰਾ ਕੁਝ ਕਿੱਥੋਂ ਹੈਗਾ। ਆਹ ਦੇਖੋ, ਇੰਨੀ ਮੋਟੀ ਇਹ ਕਿਤਾਬ ਹੈਗੀ ਆ, ਬਹੁਤ ਹੀ ਵੱਡੀ। ਵਿਲੀਅਮ ਡੈਲਰਿੰਪਲ, ਇਹ ਮੇਰੇ ਫੇਵਰਟ ਹਿਸਟੋਰੀਅਨ ਨੇ। ਇਹ ਕਿਤਾਬ ਤੁਸੀਂ ਦੇਖ ਸਕਦੇ ਹੋ, ਰਿਟਰਨ ਆਫ the king. ਇਹਨਾਂ ਦੀਆਂ ਲਿਖੀਆਂ ਹੋਈਆਂ ਮੇਰੇ ਕੋਲ ਬਹੁਤ ਸਾਰੀਆਂ ਕਿਤਾਬਾਂ ਪਈਆਂ ਨੇ। ਤੇ ਇੱਕ ਹੋਰ ਇਸ, ਕਿਉਂਕਿ ਹਿਸਟੋਰੀਅਨ ਬਹੁਤ ਹੁੰਦੇ ਆ, ਪਰ ਉਹਨਾਂ ਦਾ ਜਰੀਆ ਕੀ ਆ, ਸੋਰਸ ਕੀ ਆ ਇਨਫੋਰਮੇਸ਼ਨ ਦਾ, ਇਹ ਚੀਜ਼ ਸਭ ਤੋਂ ਇੰਪੋਰਟੈਂਟ ਹੁੰਦੀ ਆ। ਕਿਉਂਕਿ ਆਪਾਂ ਬਹੁਤ ਵਾਰ ਦੇਖਦੇ ਆ ਹਿਸਟੋਰੀਅਨ ਵੀ ਕਿਸੇ ਨਾ ਕਿਸੇ ਇੱਕ ਪਾਸੇ ਅਲਾਈਨਡ ਹੁੰਦੇ ਆ, ਉਹਨਾਂ ਦੀ ਜਿਹੜੀ ਹਮਦਰਦੀ ਹੁੰਦੀ ਆ ਉਹ ਕਿਸੇ ਇੱਕ ਪਾਸੇ ਨਾਲ ਹੁੰਦੀ ਆ। ਤਾਂ ਥੋੜ੍ਹਾ ਜਿਹਾ ਇਹ ਆਦਤ ਹੁੰਦੀ ਆ, ਆਦਤ ਨਹੀਂ ਮਨੁੱਖੀ ਸੁਭਾਅ ਆ ਕਿ ਆਪਾਂ ਜਿਨ੍ਹਾਂ ਪ੍ਰਤੀ ਆਪਣੀ ਹਮਦਰਦੀ ਆਪਾਂ ਥੋੜ੍ਹੀ ਜਿਹੀ ਵਧਾ ਚੜ੍ਹਾ ਕੇ ਗੱਲ ਕਰਦੇ ਹਾਂ। ਤਾਂ ਇੱਥੇ ਵਿਲੀਅਮ ਡੈਲਰਿੰਪਲ ਨੇ, ਇੱਕ ਬਹੁਤ ਹੀ ਮੰਨੇ ਹੋਏ ਇਤਿਹਾਸਕਾਰ ਨੇ ਇਹ, ਤੇ ਹਰ ਇੱਕ ਕੋਰਟ ਦੇ ਵਿੱਚ, ਚਾਹੇ ਉਹ ਮੁਗਲਾਂ ਦੀ ਕੋਰਟ ਰਹੀ ਹੋਵੇ, ਚਾਹੇ ਉਹ ਮਰਾਠਿਆਂ ਦੀ ਕੋਰਟ ਰਹੀ ਹੋਵੇ, ਚਾਹੇ ਟੀਪੂ ਸੁਲਤਾਨ ਦੀ, ਦੁਨੀਆ ਦੇ ਕਿਸੇ ਵੀ ਰਾਜੇ ਦੀ ਕੋਰਟ ਦਾ ਇੱਕ ਹੋਰ ਚੀਜ਼ ਹੁੰਦੀ ਆ, ਜਿਸ ਵੀ ਦਿਨ ਮਤਲਬ ਡੇਲੀ ਕੋਰਟ ਲੱਗਦੀ ਆ, ਜੇ ਡੇਲੀ ਕੋਰਟ ਦੀ ਅਕਰੈਂਸ ਪੂਰੇ ਦਿਨ ਦੇ ਵਿੱਚ ਉੱਥੇ ਜੋ ਵੀ ਹੋਇਆ ਉਹਨੂੰ ਲਿਖਿਆ ਜਾਂਦਾ ਰਿਹਾ ਵਾ ਅੱਜ ਤੱਕ ਹਮੇਸ਼ਾ ਹੀ। ਰਣਜੀਤ ਸਿੰਘ ਦੀ ਕੋਰਟ 'ਚ ਵੀ ਹੋਇਆ, ਅਫਗਾਨੀਆਂ ਦੀ ਕੋਰਟ 'ਚ, ਕਿਉਂਕਿ ਰਾਜਿਆਂ ਨੂੰ ਵੀ ਉਹ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹ ਰੈਕੋਰਡ ਚਾਹੀਦੇ ਹੁੰਦੇ ਆ। ਤਾਂ ਵਿਲੀਅਮ ਡੈਲਰਿੰਪਲ ਹੋਣਾਂ ਨੇ ਜਿੰਨੀਆਂ ਵੀ ਕਿਤਾਬਾਂ ਲਿਖੀਆਂ, ਜਿਵੇਂ ਇਹ ਕਿਤਾਬ ਉਹ ਸਿੱਖਾਂ ਦੇ ਉੱਪਰ ਤੇ ਅਫਗਾਨਾਂ ਦੇ ਉੱਪਰ ਹੈਗਾ, ਤਾਂ ਉਹ ਸਾਰਾ ਕੁਛ ਜਿਹੜਾ ਕੁਛ ਵੀ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਦੇ ਉਹ ਰੈਕੋਰਡ ਹੈਗੇ ਆ ਡੇਲੀ ਦੇ, ਦਿਨ ਦੇ ਦਿਨ ਦੇ, ਤੇ ਕਸ਼ਮੀਰ ਦੇ ਤੇ ਅਹਿਮਦ ਸ਼ਾਹ ਅਬਦਾਲੀ ਦੀ ਤੇ ਤੈਮੂਰ ਦੀ ਕੋਰਟ ਦੇ, ਉਹਨਾਂ ਤੋਂ ਹੀ ਸਾਰੀ ਜਾਣਕਾਰੀ ਲੈ ਕੇ ਤੇ ਇਹ ਕਿਤਾਬ ਲਿਖੀ ਹੋਈ ਹੈ। ਮਤਲਬ ਕੁਛ ਇਸ ਤਰ੍ਹਾਂ ਨਹੀਂ ਹੈਗਾ ਕਿ ਸੁਣਿਆ ਸੁਣਾਇਆ ਨਹੀਂ ਹੈਗਾ। ਤੇ ਕਾਬੁਲ ਦੇ ਵਿੱਚ ਰਹੇ ਵਿਲੀਅਮ ਡੈਲਰਿੰਪਲ ਜਦੋਂ ਤਾਲਿਬਾਨ ਦਾ ਪਿਛਲੀ ਵਾਰ ਉੱਥੇ ਮਤਲਬ ਕੰਟਰੋਲ ਸੀਗਾ, ਤੇ ਉਹਦੀਆਂ ਵੀ ਬੜੀਆਂ ਦਿਲਚਸਪ ਇਹਨਾਂ ਦੀਆਂ ਕਹਾਣੀਆਂ ਨੇ ਤਾਲਿਬਾਨਾਂ ਦੇ ਨਾਲ, ਮਤਲਬ ਕਿਸ ਕਿਸ ਤਰ੍ਹਾਂ ਦੀ ਇਹਨਾਂ ਦੀ ਜ਼ਿੰਦਗੀ ਰਹੀ ਉੱਥੇ। ਪਰ ਕਾਬੁਲ ਦੇ ਵਿੱਚ ਇੱਕ ਬਹੁਤ ਵੱਡੀ ਲਾਇਬ੍ਰੇਰੀ ਹੈਗੀ ਆ, ਜਿੱਥੇ ਅਫਗਾਨੀ ਜਿਹੜੇ ਰਾਜੇ ਸੀਗੇ ਤੇ ਉਹਨਾਂ ਦੇ ਜਿਹੜੇ ਕੋਰਟ ਦੇ ਰੈਕੋਰਡ ਨੇ ਉਹ ਅੱਜ ਵੀ ਪਏ ਆ, ਤੇ ਉਹ ਇਹਨਾਂ ਨੇ ਖੰਗਾਲੇ 1.5 ਸਾਲ ਉੱਥੇ ਰਹਿ ਕੇ, ਤੇ ਉਸ ਤੋਂ ਬਾਅਦ ਜੋ ਵੀ ਸਾਹਮਣੇ ਆਇਆ ਸੱਚ, ਕਿਉਂਕਿ ਜੋ ਜੋ ਉੱਥੇ ਹੁੰਦਾ ਗਿਆ ਡੇਲੀ ਉਹ ਲਿਖਦੇ ਰਹਿੰਦੇ ਸੀਗੇ ਕਿ ਫਲਾਣਾ ਬੰਦਾ ਆਇਆ, ਜਾ ਹੋਇਆ, ਜਾ ਹੋਇਆ, ਉਸ ਤਰ੍ਹਾਂ। ਤਾਂ ਉੱਥੋਂ ਦੀ ਇਹ ਸਾਰੀ ਕਿਤਾਬ ਲਿਖੀ ਹੋਈ ਹੈ। ਤਾਂ ਤੈਮੂਰ ਅਬਦਾਲੀ ਦਾ ਮੁੰਡਾ, ਤੇ ਉਹਨੂੰ ਬੜਾ ਗੁੱਸਾ ਸਿੱਖਾਂ ਦੇ ਉੱਪਰ, ਤੇ ਸਪੈਸ਼ਲੀ ਉਹ ਗੁੱਸਾ ਆਇਆ ਕਿਉਂਕਿ ਮੁਲਤਾਨ ਤੱਕ ਤਾਂ ਉਹਨਾਂ ਦੀ ਪਹੁੰਚ ਸੀਗੀ, ਉਸ ਤੋਂ ਅੱਗੇ ਫਿਰ ਥੋੜ੍ਹਾ ਜਿਹਾ ਏਰੀਆ ਉਹਨਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾਂਦਾ। ਤੇ ਕਹਿੰਦੇ ਕਿ ਇਸ ਬੁੱਕ ਦੇ ਵਿੱਚ ਲਿਖਿਆ ਕਿ ਗੱਡਿਆਂ ਦੇ ਗੱਡੇ ਭਰ ਕੇ ਸਿੱਖਾਂ ਦੇ ਵੱਢੇ ਹੋਏ ਸਿਰ ਕਾਬੁਲ ਨੂੰ ਲੈ ਕੇ ਜਾਂਦੇ ਰਹੇ ਉਹ ਬਦਲਾ ਲੈਣ ਲਈ, ਜਿਹੜੇ ਵੀ ਸਿੱਖ ਉਹਨਾਂ ਨੂੰ ਮਿਲਦੇ ਸੀ, ਤੇ ਉੱਥੇ ਉਹਨਾਂ ਦਾ ਮੁੱਲ ਪਾਇਆ ਜਾਂਦਾ ਸੀ। ਬੱਚੇ ਦੇ ਸਿਰ ਦਾ ਮੁੱਲ ਡਿਫਰੈਂਟ ਆ, ਔਰਤ ਦੇ ਸਿਰ ਦਾ ਮੁੱਲ ਡਿਫਰੈਂਟ ਆ, ਇੱਕ ਮਰਦ ਜਵਾਨ ਅਡਲਟ ਦੇ ਸਿਰ ਦਾ ਮੁੱਲ ਡਿਫਰੈਂਟ ਸੀ। ਤਾਂ ਇਸ ਤਰ੍ਹਾਂ ਤਾਂ ਮਤਲਬ ਅਸਲ ਦੇ ਵਿੱਚ ਤੈਮੂਰ ਇੱਕ ਉਹ ਬੰਦਾ ਹੋਇਆ ਜਿਹਨੇ ਸਭ ਤੋਂ ਜ਼ਿਆਦਾ ਕਤਲੇਆਮ ਕੀਤਾ ਸਿੱਖਾਂ ਦਾ। ਚਲੋ ਹੁਣ ਉਸ ਤੋਂ ਅੱਗੇ ਗੱਲ ਆਉਂਦੇ ਹਾਂ, ਕਹਾਣੀ ਅੱਗੇ ਚੱਲਦੀ ਆ। ਤੈਮੂਰ ਦਾ ਵੀ ਟਾਈਮ ਫਿਰ ਲੰਘਦਾ ਤੇ ਨੇਚਰ ਹਰੇਕ ਨੂੰ ਲੈ ਜਾਂਦੀ ਹੈ ਇੱਕ ਦਿਨ, ਚਾਹੇ ਤੁਸੀਂ ਕਿੰਨੇ ਵੀ ਵੱਡੇ ਸ਼ਹਿਨਸ਼ਾਹ ਹੋ, ਚਾਹੇ ਫਕੀਰ ਹੋ ਤੇ ਚਾਹੇ ਰਾਜੇ ਹੋ। ਤਾਂ ਉਵੇਂ ਤੈਮੂਰ ਦਾ ਟਾਈਮ ਆਇਆ। ਉਸ ਤੋਂ ਬਾਅਦ ਉਹਦੇ ਤਿੰਨ ਮੁੰਡੇ ਨੇ, ਗੱਲ ਲੰਬੀ ਹੋ ਜਾਣੀ ਹੈ। ਤੇ ਪਰ ਹੁਣ ਆਪਾਂ ਅੱਜ ਗੱਲ ਕਰਾਂਗੇ ਮੇਨ ਜਿਹੜਾ ਰਾਜਾ ਬਣਿਆ ਸ਼ਾਹ ਸ਼ੁਜਾ, ਤੈਮੂਰ ਦਾ ਮੁੰਡਾ, ਅਬਦਾਲੀ ਦਾ ਪੋਤਾ। ਜਿਵੇਂ ਉਹਦੇ ਦਾਦੇ ਨੇ ਪਹਿਲਾਂ ਕੀਤੀ, ਕਿਉਂਕਿ ਰਾਜਾ ਸੀਗਾ ਨਾਦਰ ਸ਼ਾਹ ਤੇ ਅਬਦਾਲੀ ਤਾਂ ਸਿਰਫ ਉਹਦਾ ਇੱਕ ਸੈਨਾਪਤੀ ਸੀ। ਪਰ ਹੌਲੀ ਹੌਲੀ ਕੀ ਹੁੰਦਾ, ਜੇ ਰਾਜਾ ਵੀਕ ਹੋ ਜੇ ਤਾਂ ਜਿਹੜੇ ਅਸਲ ਦੇ ਵਿੱਚ ਉਹਦੇ ਆਫੀਸਰ ਹੁੰਦੇ ਆ, ਕਿਉਂਕਿ ਅਸਲ ਉਹੀ ਲੜਾਕੇ ਹੁੰਦੇ ਆ, ਉਹੀ ਸਟਰੋਂਗ ਹੁੰਦੇ ਆ ਤੇ ਉਹਨਾਂ ਨੂੰ ਹੀ ਪਤਾ ਹੁੰਦਾ ਰਾਜ ਭਾਗ ਕਿਵੇਂ ਚਲਾਉਣਾ। ਰਾਜੇ ਦਾ ਜਿਹੜਾ ਮੁੰਡਾ ਹੁੰਦਾ ਉਹ ਤਾਂ ਇੱਕ ਤਰ੍ਹਾਂ ਨਾਲ ਜ਼ਿਆਦਾ ਵਾਰੀ ਅਯਾਸ਼ ਹੋ ਜਾਂਦਾ ਜਾਂ ਸੌਫਟ ਹੋ ਜਾਂਦਾ, ਉਹਨੂੰ ਇੰਨਾ ਨਹੀਂ ਪਤਾ ਲੱਗਦਾ, ਤਾਂ ਜਿਹੜੇ ਅਫਸਰ ਨੇ ਉਹੀ ਅੱਗੇ ਮੂਹਰੇ ਆ ਜਾਂਦੇ ਆ। ਇਹੀ ਚੀਜ਼ ਇਹਦੇ ਦਾਦੇ ਨੇ ਕੀਤੀ ਸੀ ਤੇ ਹੁਣ ਇਹੀ ਚੀਜ਼ ਸ਼ਾਹ ਸ਼ੁਜਾ ਦੇ ਨਾਲ ਖੁਦ ਹੋਈ, ਕਿਉਂਕਿ ਤੈਮੂਰ ਦੇ ਟਾਈਮ ਤੇ ਉੱਥੇ ਇੱਕ ਬਹੁਤ ਸਟਰੋਂਗ ਆਫੀਸਰ ਸੀਗਾ ਤੈਮੂਰ ਦਾ, ਉਹਦਾ ਨਾਮ ਸੀ ਪੈਂਦੇ ਖਾਨ। ਤੇ ਪੈਂਦੇ ਖਾਨ ਦੀ ਪਾਵਰ ਬੜੀ ਸੀਗੀ, ਬੜੇ ਲੋਕਾਂ ਦੇ ਵਿੱਚ, ਅਫਸਰਾਂ ਦੇ ਵਿੱਚ, ਸੈਨਿਕਾਂ ਦੇ ਵਿੱਚ ਉਹਦਾ ਮਤਲਬ ਇੰਪੋਰਟੈਂਸ ਜ਼ਿਆਦਾ ਸੀਗੀ, ਰਿਸਪੈਕਟ ਜ਼ਿਆਦਾ ਸੀਗੀ। ਅੱਗੇ ਉਹਦਾ ਮੁੰਡਾ ਜਿਹੜਾ ਕਿ ਸ਼ਾਹ ਸ਼ੁਜਾ ਦਾ ਹਮ ਉਮਰ ਸੀਗਾ, ਦੋਸਤ ਮੁਹੰਮਦ। ਸ਼ਾਹ ਸ਼ੁਜਾ ਹੋਣੀ ਤੀਸਰੀ ਜਨਰੇਸ਼ਨ ਅਬਦਾਲੀ ਦੀ ਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਤਾਂ ਥੋੜ੍ਹੇ ਜਿਹੇ ਵੀਕ ਸੀਗੇ, ਆਮ ਲੋਕਾਂ ਦੇ ਵਿੱਚ ਓਨਾ ਅਸਰ ਰਸੂਖ ਨਹੀਂ ਸੀਗਾ, ਸੈਨਿਕਾਂ ਦੇ ਵਿੱਚ ਉਨੀ ਰਿਸਪੈਕਟ ਨਹੀਂ ਸੀ। ਪਰ ਜਿਹੜਾ ਦੋਸਤ ਮੁਹੰਮਦ ਸੀ ਤੇ ਉਹਦਾ ਪਿਓ ਪੈਂਦੇ ਖਾਂ, ਉਹਨਾਂ ਦੇ ਸੀ, ਕਿਉਂਕਿ ਹਰ ਲੜਾਈ ਦੇ ਵਿੱਚ ਉਹ ਮੂਹਰੇ ਹੁੰਦੇ ਸੀ, ਉਹ ਸੈਨਿਕਾਂ ਨੂੰ ਜਾਣਦੇ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਸ਼ਾਹ ਸ਼ੁਜਾ ਹੋਣਾਂ ਨੂੰ ਉੱਥੋਂ ਤਖਤ ਤੋਂ, ਮਤਲਬ ਤਖਤ ਪਲਟੀ ਕਰਤੀ ਤੇ ਸ਼ਾਹ ਸ਼ੁਜਾ ਨੂੰ ਉੱਥੋਂ ਭੱਜਣ ਲਈ ਮਜਬੂਰ ਹੋਇਆ ਸ਼ਾਹ ਸ਼ੁਜਾ, ਤੇ ਆਪ ਦੋਸਤ ਮੁਹੰਮਦ ਅਫਗਾਨਿਸਤਾਨ ਦੀ ਗੱਦੀ ਤੇ ਬੈਠ ਗਿਆ, ਕਾਬੁਲ, ਕੰਧਾਰ। ਪਰ ਹੁਣ ਇੱਥੇ ਇੱਕ ਚੀਜ਼ ਆ, ਇਹਨਾਂ ਦੇ ਕੋਲ, ਸ਼ਾਹ ਸ਼ੁਜਾ ਦੇ ਕੋਲ ਇੱਕ ਇਹੋ ਜਿਹੀ ਚੀਜ਼ ਹੈਗੀ ਆ ਜਿਹੜੀ ਇੱਕ ਬਹੁਤ ਹੀ ਕੀਮਤੀ ਚੀਜ਼ ਆ ਤੇ ਜਿਹਦਾ ਪਤਾ ਮਹਾਰਾਜਾ ਰਣਜੀਤ ਸਿੰਘ ਨੂੰ ਹੈ, ਤੇ ਉਹ ਚੀਜ਼ ਦਾ ਨਾਮ ਆ ਕੋਹੇਨੂਰ ਹੀਰਾ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਚੀਜ਼, ਬਹੁਤ ਸਾਰੀਆਂ ਚੀਜ਼ਾਂ ਸਟਰੋਂਗ ਰਹੀਆਂ ਮਹਾਰਾਜਾ ਰਣਜੀਤ ਸਿੰਘ ਦੇ, ਇਸੇ ਕਰਕੇ ਕੋਈ ਮਤਲਬ ਇੱਕ ਬੰਦਾ ਇੱਥੋਂ ਉੱਠ ਕੇ ਤੇ ਇੰਨੀ ਉੱਪਰ ਤੱਕ ਪਹੁੰਚ ਜਾਂਦਾ, ਉਹਦੇ 'ਚ ਗੱਲਾਂ, ਤੇ ਉਹ ਸੀਗੀ ਉਹਦੀ ਇੰਟੈਲੀਜੈਂਸੀ। ਮਹਾਰਾਜਾ ਰਣਜੀਤ ਸਿੰਘ ਦੀ ਇੰਟੈਲੀਜੈਂਸੀ ਤੇ ਬ੍ਰਿਟਿਸ਼ ਵਾਲਿਆਂ ਦੀ ਅੰਪਾਇਰ ਦੀ ਇੰਟੈਲੀਜੈਂਸੀ ਮਤਲਬ ਆਲਮੋਸਟ ਮੈਚ ਕਰਦੀ ਸੀਗੀ, ਇੰਨੇ ਦੋਨਾਂ ਦੇ ਜਸੂਸ ਤੇ ਇੰਟੈਲੀਜੈਂਸੀ ਸਟਰੋਂਗ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਇਹ ਜਿਹੜਾ ਅਬਦਾਲੀ ਦਾ ਪੋਤਾ ਭੱਜਿਆ, ਇਹਦੇ ਕੋਲੇ ਇੱਕ ਬਹੁਤ ਹੀ ਕੀਮਤੀ ਹੀਰਾ ਵਾ। ਪਰ ਹੁਣ ਇਹ ਸ਼ਾਹ ਸ਼ੁਜਾ ਭੱਜਿਆ ਉੱਥੋਂ ਕਿੱਥੇ ਨੂੰ? ਕਸ਼ਮੀਰ ਨੂੰ, ਕਿਉਂਕਿ ਸਿੱਖਾਂ ਦੇ ਨਾਲ ਤਾਂ ਇਹਨਾਂ ਦੀ ਕਿਸੇ ਤਰ੍ਹਾਂ ਦਾ ਕੋਈ ਦੋਸਤੀ ਹੈ ਹੀ ਨਹੀਂ ਸੀ, ਸਗੋਂ ਤੇ ਦੁਸ਼ਮਣੀ ਸੀ, ਬੈਡ ਬਲੱਡ ਸੀਗਾ। ਇਹਦਾ ਜਿਹੜਾ ਫਾਦਰ ਆ ਤੈਮੂਰ, ਉਹ ਮਾਰਦਾ ਰਿਹਾ ਵਾ ਸਿੱਖਾਂ ਦੇ ਵੱਢੇ ਹੋਏ ਸਿਰਾਂ ਦੇ ਗੱਡਿਆਂ ਦੇ ਗੱਡੇ ਊਠਾਂ ਦੇ ਵਿੱਚ ਭਰ ਕੇ ਲੈ ਕੇ ਜਾਂਦਾ ਰਿਹਾ, ਤਾਂ ਲਾਹੌਰ ਆਉਣ ਦਾ ਤਾਂ ਕੋਈ ਚਾਂਸ ਹੀ ਨਹੀਂ ਉੱਥੋਂ ਭੱਜ ਕੇ। ਤੇ ਇੱਕ ਹੋਰ ਚੀਜ਼ ਆ, ਜਿਵੇਂ ਆਪਾਂ ਆਪਣੇ ਇੰਡੀਆ ਦੇ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸਟਰੋਂਗ ਲੇਡੀਜ਼ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਔਰਤਾਂ ਦਾ ਜ਼ਿਕਰ ਆਉਂਦਾ, ਤੇ ਮਹਾਰਾਣੀ ਜਿੰਦਾਂ ਦੀ ਆਪਾਂ ਗੱਲ ਕਰਦੇ ਹਾਂ, ਰਾਣੀ ਲਕਸ਼ਮੀ ਬਾਈ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਲੇਡੀਜ਼ ਦੀ ਆਪਾਂ ਗੱਲ ਕਰਦੇ ਹਾਂ। ਉਸੇ ਤਰ੍ਹਾਂ ਹੀ ਇਸ ਬੁੱਕ ਦੇ ਵਿੱਚ ਜਿਹੜੀ ਇੱਕ ਲੇਡੀ ਦਾ ਕਰੈਕਟਰ ਮੈਨੂੰ ਬਹੁਤ ਹੀ ਸਟਰੋਂਗ ਲੱਗਿਆ, ਉਹ ਸੀ ਸ਼ਾਹ ਸ਼ੁਜਾ ਦੀ ਵਾਈਫ, ਉਹਦਾ ਨਾਂ ਸੀ ਵਫਾ ਬੇਗਮ। ਵਫਾ ਬੇਗਮ ਦੀ ਇਹਦੇ ਵਿੱਚ ਗੱਲ ਬਹੁਤ ਵਾਰ ਆਉਂਦੀ ਆ ਤੇ ਉਹਦੇ ਉੱਪਰ ਅੱਡ ਹੀ ਮੇਰੇ ਖਿਆਲ ਦੇ ਵਿੱਚ ਇੱਕ ਕਿਤਾਬ ਵੀ ਬਣ ਸਕਦੀ ਹੈ ਜਾਂ ਕੋਈ ਮੂਵੀ ਵੀ ਬਣ ਸਕਦੀ ਹੈ। ਸ਼ਾਹ ਸ਼ੁਜਾ ਦੀ ਵਾਈਫ ਆ ਵਫਾ ਬੇਗਮ। ਹੁਣ ਸ਼ਾਹ ਸ਼ੁਜਾ ਇੱਕ ਰਾਜਕੁਮਾਰ ਆ, ਐਸ਼ੋ ਆਰਾਮ ਚ ਪਲਿਆ, ਉਹ ਸੌਫਟ ਆ। ਤੇ ਜਦੋਂ ਦੋਸਤ ਮੁਹੰਮਦ ਉਹਨੂੰ ਉੱਥੋਂ ਭਜਾਉਂਦਾ ਅਫਗਾਨਿਸਤਾਨ ਚੋਂ, ਤਾਂ ਇਹ ਵਫਾ ਬੇਗਮ ਆ ਜਿਹੜੀ ਕਸ਼ਮੀਰ ਦੇ ਰਾਜਿਆਂ ਦੇ ਨਾਲ, ਕਸ਼ਮੀਰ 'ਚ ਦੇ ਜਿਹੜੇ ਰੂਲਰ ਨੇ ਉਹਨਾਂ ਦੇ ਨਾਲ ਜਾ ਕੇ ਨੈਗੋਸ਼ੀਏਸ਼ਨ ਕਰਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਸਾਨੂੰ ਇੱਥੇ ਪਨਾਹ ਦਿਓ। ਸ਼ਾਹ ਸ਼ੁਜਾ ਦਾ ਕਰੈਕਟਰ ਕੋਈ ਜ਼ਿਆਦਾ ਸਟਰੋਂਗ ਨਹੀਂ ਹੈਗਾ, ਉਹ ਇੱਕ ਵੀਕ ਕਰੈਕਟਰ ਹੈ। ਵੀਕ ਕਰੈਕਟਰ ਦਾ ਇੱਥੇ ਮੇਰਾ ਮਤਲਬ ਕੋਈ ਇਸ ਤਰ੍ਹਾਂ ਨਹੀਂ ਕਿ ਮਤਲਬ ਵੀ ਤੁਸੀਂ ਜਿਸਮ ਫਰੋਸ਼ੀ ਜਾਂ ਉਹ ਮੈਂ ਗੱਲ ਨਹੀਂ ਕਰਦਾ, ਮੈਂ ਨਾਰਮਲ ਗੱਲ ਕਰ ਰਿਹਾ ਵੀ ਉਹਦਾ ਸੁਭਾਅ ਉਹ ਸਟਰੋਂਗ ਬੰਦਾ ਨਹੀਂ ਹੈਗਾ, ਸਟਰੋਂਗ ਵਿਲਡ ਨਹੀਂ। ਬਟ ਜਿਹੜੀ ਵਫਾ ਬੇਗਮ ਆ, ਉਹਦੀ ਵਾਈਫ, ਉਹ ਬਹੁਤ ਹੀ ਸਟਰੋਂਗ ਆ ਤੇ ਉਹੀ ਉਹਦੀ ਅਸਲ ਦੇ ਵਿੱਚ ਤਾਕਤ ਆ। ਤੇ ਕਸ਼ਮੀਰ ਦੇ ਰਾਜਿਆਂ ਦੇ ਨਾਲ ਉਹ ਗੱਲਬਾਤ ਕਰਦੀ ਹੈ, ਨੈਗੋਸੀਏਸ਼ਨ ਕਰਦੀ ਆ ਤੇ ਇਹ ਦੋਨੇ ਪਤੀ ਪਤਨੀ, ਤੇ ਹੋਰ ਵੀ ਇਕੱਲੇ ਦੋ ਨਹੀਂ ਹੁੰਦੇ, ਫਿਰ ਵੀ ਹੈ ਤਾਂ ਰਾਜਕੁਮਾਰ ਆ, ਭਾਵੇਂ ਉਹਨੂੰ ਕੱਢ ਦਿੱਤਾ ਗਿਆ, ਤੇ ਉਹ ਆਪਣੇ ਲਾਮ ਲਸ਼ਕਰ ਨਾਲ ਜਿੰਨੇ ਵੀ ਹੈਗੇ ਆ ਤੇ ਉਹ ਕਸ਼ਮੀਰ ਚਲੇ ਜਾਂਦੇ ਆ। ਪਰ ਹੁਣ ਕਸ਼ਮੀਰ ਦੇ ਜਿਹੜੇ ਸ਼ਾਸਕ ਨੇ ਉਹਨਾਂ ਨੂੰ ਵੀ ਇਹ ਚੀਜ਼ ਪਤਾ ਹੁੰਦੀ ਆ ਕਿ ਇਹਨਾਂ ਦੇ ਕੋਲੇ ਇੱਕ ਬਹੁਤ ਕੀਮਤੀ ਹੀਰਾ ਵਾ ਤੇ ਹੋਰ ਮਾਲ ਅਸਬਾਬ ਬਹੁਤ ਸਾਰਾ ਵਾ। ਤਾਂ ਉਹ ਕੀ ਕਰਦੇ ਆ, ਉਹ ਇਹਨਾਂ ਨੂੰ ਬੁਲਾ ਲੈਂਦੇ ਆ ਕਿ ਹਾਂ ਅਸੀਂ ਤੁਹਾਨੂੰ ਸ਼ਰਨ ਦੇਵਾਂਗੇ, ਪਰ ਸ਼ਰਨ ਦੇਣ ਦੀ ਜਗ੍ਹਾ ਦੇ ਉੱਪਰ ਉਹ ਇਹਨਾਂ ਨੂੰ ਕੈਦ ਕਰ ਲੈਂਦੇ ਆ, ਉੱਥੇ ਕੈਦ ਕਰ ਲੈਂਦੇ ਆ ਤੇ ਸ਼ਾਹ ਸ਼ੁਜਾ ਨੂੰ ਕਹਿੰਦੇ ਆ ਕਿ ਸਾਨੂੰ ਉਹ ਹੀਰਾ ਚਾਹੀਦਾ ਤੇ ਹੋਰ ਵੀ ਚੀਜ਼ਾਂ ਇਸ ਇਸ ਤਰ੍ਹਾਂ ਦਾ ਸਭ ਕੁਝ ਚਾਹੀਦਾ, ਤੇ ਇਹ ਉੱਥੇ ਟਰੈਪ ਹੋ ਜਾਂਦੇ ਆ। ਪਰ ਕਿਸੇ ਤਰ੍ਹਾਂ ਮੈਂ ਇਸੇ ਕਰਕੇ ਕਿਹਾ ਕਿ ਜਿਹੜੀ ਵਫਾ ਬੇਗਮ ਦਾ ਕਰੈਕਟਰ ਹੈ ਆਪਣੇ ਆਪ 'ਚ ਇੱਕ ਬਹੁਤ ਹੀ ਸਟਰੋਂਗ ਕਰੈਕਟਰ ਆ। ਵਫਾ ਬੇਗਮ ਕਿਸੇ ਤਰ੍ਹਾਂ ਕਿਸੇ ਨਾਲ ਉੱਥੇ, ਮਤਲਬ ਤੁਸੀਂ ਗਾਰਡ ਕਹਿ ਸਕਦੇ ਹੋ ਜਾਂ ਕਿਸੇ ਨੂੰ ਵੀ ਕਹਿ ਕਰਕੇ ਛੋਟੇ ਅਫਸਰ ਕਹਿ ਸਕਦੇ ਹੋ, ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨੈਗੋਸੀਏਸ਼ਨ ਕਰਕੇ ਉੱਥੋਂ ਭੱਜ ਲੈਂਦੇ ਆ, ਉੱਥੋਂ ਜਾਨ ਬਚਾ ਕੇ ਚੋਰੀ ਛੁਪੇ ਕਸ਼ਮੀਰ ਦੇ ਵਿੱਚੋਂ ਨਿਕਲ ਜਾਂਦੇ ਆ। ਪਰ ਹੁਣ ਇਹਨਾਂ ਕੋਲੇ ਕੋਈ ਜ਼ਿਆਦਾ ਆਪਸ਼ਨਸ ਹੈ ਨਹੀਂ ਗੀਆਂ। ਇੱਕ ਪਾਸੇ ਅਫਗਾਨਿਸਤਾਨ ਆ, ਕਸ਼ਮੀਰ ਚੋਂ ਭੱਜ ਚੁੱਕੇ ਆ ਤੇ ਹੁਣ ਇਹਨਾਂ ਕੋਲੇ ਇੱਕੋ ਹੀ ਆਪਸ਼ਨ ਬਚਦੀ ਹੈ, ਉਹ ਹੈਗਾ ਲਾਹੌਰ ਦੇ ਵਿੱਚ ਬੈਠਾ ਮਹਾਰਾਜਾ ਰਣਜੀਤ ਸਿੰਘ। ਤੇ ਵਫਾ ਬੇਗਮ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਆਉਂਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਆਪਣੇ ਹਸਬੈਂਡ ਦੀ ਮਤਲਬ ਜਾਨ ਬਚਾਉਣ ਦੀ ਉਹ ਇੱਕ ਰਿਕੁਐਸਟ ਕਰਦੇ ਆ। ਤੇ ਗੱਲ ਉਹੀ ਆ, ਰਾਜੇ ਆ, ਇੱਥੇ ਹਰੇਕ ਨੇ ਆਪਣਾ ਦੇਖਣਾ ਵਾ। ਸੈਕੰਡਲੀ ਤੁਸੀਂ ਉਹ ਇਨਸਾਨ ਦੇ ਬੇਟੇ ਦੀ ਗੱਲ ਕਰ ਰਹੇ ਹੋ ਜਿਹਨੇ ਇੰਨੇ ਕਤਲੇਆਮ ਕੀਤੇ ਆ, ਤੇ ਪਰ ਹੁਣ ਰਾਜਨੀਤੀ ਇਹਨੂੰ ਹੀ ਕਹਿੰਦੇ ਆ, ਇਹੀ ਪੋਲੀਟਿਕਸ ਆ। ਤੇ ਮਹਾਰਾਜਾ ਰਣਜੀਤ ਸਿੰਘ ਇਹ ਕਹਿੰਦੇ ਕਿ ਹਾਂ ਠੀਕ ਆ, ਅਸੀਂ ਤੁਹਾਡੀ ਮਦਦ ਕਰਾਂਗੇ। ਤੇ ਮਹਾਰਾਜਾ ਰਣਜੀਤ ਸਿੰਘ ਆਪਣੀ ਜਿਹੜੀ ਆਰਮੀ ਹੁੰਦੀ ਹੈ ਇਹਨਾਂ ਦੀ, ਮਹਾਰਾਜਾ ਰਣਜੀਤ ਸਿੰਘ, ਹੁਣ ਇਹ ਜੋ ਵੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਸੁਣਾ ਰਿਹਾ ਇਹਦੇ ਅੰਦਰ ਬਹੁਤ ਇੰਟਰਸਟਿੰਗ ਬਹੁਤ ਸਾਰੀਆਂ ਗੱਲਾਂ ਨੇ, ਪਰ ਮੈਂ ਤੁਹਾਨੂੰ ਬਹੁਤ ਛੇਤੀ ਛੇਤੀ ਮਤਲਬ ਕਹਿੰਦੇ ਕਿ ਇੱਕ ਬਰਡ ਵਿਊ ਉੱਪਰੋਂ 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 ਕਰਕੇ ਸੁਣਾਈ ਜਾ ਰਿਹਾ ਕਿਉਂਕਿ ਤੁਸੀਂ ਬੋਰ ਨਾ ਹੋਵੋ। ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੇਨ ਆਰਮੀ ਹੈ, ਜਿਹਨੂੰ ਅੱਜ ਕੱਲ੍ਹ ਆਪਾਂ ਸਪੈਸ਼ਲ ਫੋਰਸਸ ਕਹਿ ਦਿੰਦੇ ਹਾਂ, ਉਹ ਇੱਕ ਬੜੀ ਸਟਰੋਂਗ ਆਰਮੀ ਸੀ। ਉਹ ਆਰਮੀ ਨੂੰ ਨਾਰਮਲੀ ਵਰਤਿਆ ਨਹੀਂ ਜਾਂਦਾ ਸੀ, ਜਿਵੇਂ ਅੱਜ ਵੀ ਸਪੈਸ਼ਲ ਫੋਰਸਸ ਨੂੰ ਨਹੀਂ ਵਰਤਿਆ ਜਾਂਦਾ। ਤੇ ਉਸ ਆਰਮੀ ਦਾ ਨਾਂ ਸੀ ਫੌਜੇ ਖਾਸ। ਫੌਜੇ ਖਾਸ ਦੇ ਆਪਣੀ ਇੱਕ ਕਹਾਣੀ ਆ, ਕਿਸੇ ਦਿਨ ਮੈਂ ਤੁਹਾਨੂੰ ਕੱਲੀ ਫੌਜੇ ਖਾਸ ਦੀ ਕਹਾਣੀ ਸੁਣਾ ਦੂੰਗਾ, ਕਿਸ ਤਰ੍ਹਾਂ ਦੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਸੀ, ਕਿਸ ਤਰ੍ਹਾਂ ਦੇ ਲੋਕ ਉਹਨਾਂ 'ਚ ਭਰਤੀ ਕੀਤੇ ਜਾਂਦੇ ਸੀ, ਕੀ ਉਹਨਾਂ ਦੀ ਤਨਖਾਹ ਹੁੰਦੀ ਸੀ ਤੇ ਕਿਵੇਂ ਦਾ ਉਹਨਾਂ ਦਾ ਅਸਰ ਰਸੂਖ, ਉਹਨਾਂ ਦੀ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਉਹਨਾਂ ਦਾ ਔਰਾ, ਉਹਨਾਂ ਦੀ ਚੜ੍ਹਾਈ ਹੁੰਦੀ ਸੀ। ਤਾਂ ਫੌਜੇ ਖਾਸ ਨੂੰ ਮਹਾਰਾਜਾ ਰਣਜੀਤ ਸਿੰਘ ਹੁਕਮ ਦਿੰਦੇ ਆ ਕਿ ਤੁਸੀਂ ਕਸ਼ਮੀਰ ਤੋਂ ਇਸ ਅਫਗਾਨਿਸਤਾਨ ਦੇ ਉੱਥੋਂ ਭਜਾਏ ਹੋਏ ਰਾਜੇ ਨੂੰ ਕੱਢ ਕੇ ਲਿਆਉਣਾ ਵਾ। ਹੁਣ ਕਸ਼ਮੀਰ ਦੇ ਅੰਦਰ ਜਾ ਕੇ, ਇੱਕ ਪੂਰੀ ਸਟੇਟ ਦੇ ਅੰਦਰ ਜਾ ਕੇ ਤੁਸੀਂ ਇੱਕ ਰਾਜੇ ਨੂੰ ਕੱਢ ਕੇ ਲਿਆਉਣਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਮਿਸ਼ਨ ਆ। ਪਰ ਹੁਣ ਇਸੇ ਲਈ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਆ ਇਤਿਹਾਸ ਦੇ ਵਿੱਚ, ਤੇ ਇਸੇ ਕਰਕੇ ਉਹਨਾਂ ਦੀ ਇਸ ਬਹੁਤ ਸਟਰੋਂਗ ਆਰਮੀ ਫੌਜੇ ਖਾਸ ਦਾ ਨਾਮ ਆ। ਤਾਂ ਫੌਜੇ ਖਾਸ ਪਹੁੰਚਦੀ ਆ ਉੱਥੇ ਤੇ ਸ਼ਾਹ ਸ਼ੁਜਾ ਨੂੰ ਉੱਥੋਂ ਬਚਾ ਕੇ ਕਸ਼ਮੀਰ ਤੋਂ ਲੈ ਆਉਂਦੇ ਆ। ਪਰ ਹੁਣ ਜਦੋਂ ਸ਼ਾਹ ਸ਼ੁਜਾ ਲਾਹੌਰ ਪਹੁੰਚਦਾ ਤਾਂ ਉੱਥੇ ਆ ਕੇ ਉਹਨੂੰ ਇਹ ਪਤਾ ਲੱਗਦਾ ਕਿ ਇਹ ਕੋਈ ਰੈਸਕਿਊ ਮਿਸ਼ਨ ਨਹੀਂ ਸੀਗਾ, ਇਹ ਉਸ ਤਰ੍ਹਾਂ ਹੋਇਆ ਕਿ ਪਿੱਛੇ ਖੂਹ ਤੇ ਅੱਗੇ ਖਾਈ, ਤੇ ਉਹ ਚੀਜ਼ ਹੋਈ ਆ ਸ਼ਾਹ ਸ਼ੁਜਾ ਦੇ ਨਾਲ। ਤੇ ਹੁਣ ਉਹ ਇੱਕ ਬਹੁਤ ਹੀ ਸਟਰੋਂਗ ਰਾਜੇ ਦੇ ਹੱਥਾਂ ਦੇ ਵਿੱਚ ਆ ਗਿਆ। ਉਹ ਰਾਜਾ ਜਿਹਨੇ ਇੱਕ ਪਾਸੇ ਅਫਗਾਨਿਸਤਾਨ ਵਾਲਿਆਂ ਨੂੰ ਵੀ ਇੱਕ ਆਮ, ਜਿਹਨੂੰ ਆਪਾਂ ਇੰਗਲਿਸ਼ ਕਹਿੰਦੇ ਆਰਮ ਡਿਸਟੈਂਸ ਤੇ ਰੱਖਿਆ ਹੋਇਆ, ਤੇ ਦੂਸਰੇ ਪਾਸੇ ਅੰਗਰੇਜ਼ਾਂ ਨੂੰ ਆਰਮ ਡਿਸਟੈਂਸ ਤੇ ਰੱਖਿਆ ਹੋਇਆ, ਤੇ ਵਿਚਕਾਰ ਬੈਠਾ ਵਾ, ਇੰਨੀ ਪ੍ਰੀਕੇਰੀਅਸ, ਇੰਨੀ ਇੱਕ ਨਾਜ਼ੁਕ ਪੋਜੀਸ਼ਨ 'ਚ ਬੈਠਾ, ਪਰ ਫਿਰ ਵੀ ਦੋਨਾਂ ਦੀ ਹਿੰਮਤ ਨਹੀਂ ਹੈਗੀ ਕਿ ਉਹਦੇ ਉੱਪਰ ਕਦੇ ਵੀ ਟਾਈਮ ਅਟੈਕ ਕਰਨ, ਇੰਨਾ ਸਟਰੋਂਗ ਰਾਜਾ। ਤੇ ਮਹਾਰਾਜਾ ਰਣਜੀਤ ਸਿੰਘ ਉਹਦੇ ਨਾਲ ਇੱਕ ਡੀਲ ਕਰਦੇ ਆ ਤੇ ਉਹਨੂੰ ਕਹਿੰਦੇ ਕਿ ਹਾਂ, ਤੈਨੂੰ ਅਸੀਂ ਬਚਾ ਕੇ ਲਿਆਏ ਆ, ਤੇ ਹੁਣ ਤੂੰ ਮੈਨੂੰ ਉਹ ਜਿਹੜਾ ਹੀਰਾ ਵਾ ਕੋਹੇਨੂਰ, ਉਹ ਦੇਵੇਂਗਾ। ਅਸਲ ਦੇ ਵਿੱਚ ਇਕੱਲਾ ਕੋਹੇਨੂਰ ਨਹੀਂ ਸੀ, ਇੱਕ ਹੋਰ ਦੂਸਰਾ ਹੀਰਾ ਸੀ, ਮੈਨੂੰ ਇਸ ਟਾਈਮ ਉਹਦਾ ਨਾਮ ਭੁੱਲ ਗਿਆ, ਇਸ ਬੁੱਕ ਦੇ ਅੰਦਰ ਕਿਤੇ ਮੈਂਸ਼ਨ ਹੋਊਗਾ, ਬਟ ਹੁਣ ਪੇਜਸ ਬਹੁਤ ਜ਼ਿਆਦਾ ਨੇ, ਲੱਭਣਾ ਔਖਾ ਵਾ। ਤੇ ਦੋ ਹੀਰੇ ਸੀਗੇ ਇਹ, ਇਕੱਲਾ ਕੋਹੇਨੂਰ ਨਹੀਂ ਸੀਗਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸ਼ੁਜਾ ਨੂੰ ਕਿਹਾ ਕਿ ਤੂੰ ਇਹ ਦੋਨੇ ਹੀਰੇ ਮੈਨੂੰ ਦੇਵੇਂਗਾ, ਤੇ ਜਿਹਤੇ ਸ਼ਾਹ ਸ਼ੁਜਾ ਮੰਨ ਜਾਂਦਾ। ਮਤਲਬ ਅਸਲ ਦੇ ਵਿੱਚ ਵਫਾ ਬੇਗਮ ਦੇ ਨਾਲ ਉਸੇ ਟਾਈਮ ਡੀਲ ਹੋ ਚੁੱਕੀ ਸੀ ਜਦੋਂ ਉਹ ਆਏ ਇੱਥੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਲੈਣ ਲਈ, ਤਾਂ ਵਫਾ ਬੇਗਮ ਦੇ ਨਾਲ ਇਹ ਡੀਲ ਹੁੰਦੀ ਆ, ਤਾਂ ਵਫਾ ਬੇਗਮ ਮੰਨ ਜਾਂਦੇ ਆ। ਤੇ ਪਰ ਫਾਈਨਲੀ ਜਦੋਂ ਸ਼ਾਹ ਸ਼ੁਜਾ ਨੂੰ ਉੱਥੋਂ ਬਚਾ ਕੇ ਲਿਆਂਦਾ ਜਾਂਦਾ, ਤਾਂ ਉਸ ਟਾਈਮ ਸ਼ਾਹ ਸ਼ੁਜਾ ਪਹਿਲਾਂ ਤਾਂ ਆ ਕੇ ਥੋੜ੍ਹਾ ਮਤਲਬ ਨਾ ਨੁੱਕਰ ਕਰਦਾ ਕਿ ਹਾਂ, ਕੁਛ ਵੀ ਕਹਿੰਦਾ ਹੋਊਗਾ, ਮੈਨੂੰ ਐਗਜ਼ੈਕਟਲੀ ਤਾਂ ਨਹੀਂ ਹੁਣ ਪਤਾ ਕਿ ਉਹਨੇ ਕੀ ਕਿਹਾ ਹੋਊਗਾ ਉਸ ਟਾਈਮ ਤੇ। ਸ਼ਾਇਦ ਉਹਨੇ ਕਿਹਾ ਹੋਊਗਾ ਕਿ ਹਾਂ ਲੈ ਆਉਂਦੇ ਹਾਂ ਜਾਂ ਕਿਤੋਂ ਕੱਢਦੇ ਹਾਂ, ਇੱਥੇ ਪਿਆ ਹੋਊਗਾ, ਮਤਲਬ ਇਸ ਤਰ੍ਹਾਂ ਨਾਲ। ਤਾਂ ਕੁਛ ਦਿਨ ਇਸ ਅਕੋਰਡਿੰਗ, ਬੁੱਕ ਦੇ ਅਕੋਰਡਿੰਗ ਤੇ ਮਹਾਰਾਜਾ ਰਣਜੀਤ ਸਿੰਘ ਦੇ ਕੋਰਟ ਦੇ ਜੋ ਉਹ ਨੋਟਸ ਨੇ ਡੇਲੀ ਦੇ ਜੋ ਲਿਖੇ ਗਏ ਆ, ਜਿਹੜੇ ਵਿਲੀਅਮ ਡੈਲਰਿੰਪਲ ਹੋਣਾਂ ਨੇ ਖੰਗਾਲੇ ਬਾਅਦ ਚ, ਉਹਦੇ ਅਕੋਰਡਿੰਗ ਮਹਾਰਾਜਾ ਰਣਜੀਤ ਸਿੰਘ ਕੁਛ ਦਿਨ ਵੇਟ ਕਰਦੇ ਕਿ ਠੀਕ ਹੈ, ਇਹਨੂੰ ਥੋੜ੍ਹੇ ਦਿਨ ਦਿੱਤੇ ਜਾਣ, ਸ਼ਾਇਦ ਇਹਦਾ ਮਨ ਬਦਲ ਜੇ ਤੇ ਸ਼ਾਇਦ ਇਹ ਚੁੱਪ ਕਰਕੇ, ਮਤਲਬ ਜਿਹਨੂੰ ਪੰਜਾਬੀ 'ਚ ਆਪਾਂ ਕਹਿ ਦਿੰਦੇ ਕਿ ਬੰਦਿਆਂ ਦੀ ਤਰ੍ਹਾਂ, ਕਿ ਮੈਨੂੰ ਉਹ ਦੋਨੇ ਹੀਰੇ ਦੇ ਦੇਵੇ। ਪਰ ਜਦੋਂ ਉਹ ਦੇਖਦੇ ਆ ਕਿ ਨਹੀਂ, ਇਹ ਮੈਨੂੰ ਲੱਗਦਾ ਨਹੀਂ ਹੈਗਾ ਕਿ ਆਪਣੇ ਵਾਅਦੇ ਤੇ ਪੂਰਾ ਉਤਰੂਗਾ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਕੀ ਕਰਦੇ ਆ? ਥੋੜ੍ਹੀ ਸਖਤੀ ਕਰਦੇ ਆ। ਤਾਂ ਫਿਰ ਕੀ ਕੀਤਾ ਜਾਂਦਾ? ਇੱਕ ਪਿੰਜਰਾ ਮੰਗਾਇਆ ਜਾਂਦਾ ਜਿਹਦੇ 'ਚ ਜਾਨਵਰਾਂ ਨੂੰ ਰੱਖਿਆ ਜਾਂਦਾ। ਤੇ ਸ਼ਾਹ ਸ਼ੁਜਾ ਨੂੰ, ਕਿਉਂਕਿ ਪਹਿਲਾਂ ਉਹਨੂੰ ਇੱਕ ਤਰ੍ਹਾਂ ਨਾਲ ਥੋੜ੍ਹਾ ਮਹਿਮਾਨ ਦੀ ਤਰ੍ਹਾਂ ਹੀ ਰੱਖਿਆ ਜਾਂਦਾ, ਕਿਉਂਕਿ ਹੁਣ ਹੈ ਤਾਂ ਉਹ ਰਾਜਾ ਵਾ ਤੇ ਉਹਨੂੰ ਬਚਾ ਕੇ ਲਿਆਂਦਾ ਤੇ ਸੈਕੰਡਲੀ ਉਹ ਤੋਂ ਹੀਰਾ ਵੀ ਲੈਣਾ ਵਾ, ਤਾਂ ਉਹਨੂੰ ਜੇਲ੍ਹ ਵਿੱਚ ਤਾਂ ਨਹੀਂ ਰੱਖਿਆ ਜਾਂਦਾ। ਬਟ ਇੱਕ ਸਿੰਪਲ, ਇੱਕ ਬੜੇ ਉੱਥੇ ਲਿਖਿਆ ਗਿਆ, ਇਹ ਮੈਂਸ਼ਨ ਕੀਤਾ ਹੋਇਆ, ਇੱਕ ਬੜੇ ਸਿੰਪਲ ਸਧਾਰਨ ਕਮਰੇ ਦੇ ਵਿੱਚ ਸ਼ਾਹ ਸ਼ੁਜਾ ਨੂੰ ਰੱਖਿਆ ਜਾਂਦਾ। ਤੇ ਪਰ ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਦੇਖਦੇ ਆ ਕਿ ਨਹੀਂ, ਇਹ ਹੀਰੇ ਨਹੀਂ ਦੇ ਰਿਹਾ। ਤਾਂ ਫਿਰ ਇੱਕ ਪਿੰਜਰੇ ਦੇ ਵਿੱਚ ਸ਼ਾਹ ਸ਼ੁਜਾ ਨੂੰ ਰੱਖਿਆ ਜਾਂਦਾ ਬਾਹਰ ਕੱਢ ਕੇ, ਤੇ ਉਹ ਪਿੰਜਰਾ ਹੈ ਜਿਹਦੇ 'ਚ ਜਾਨਵਰਾਂ ਨੂੰ ਰੱਖਿਆ ਜਾਂਦਾ। ਤੇ ਸ਼ਾਹ ਸ਼ੁਜਾ ਇਸ ਤਰ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਅਬਦਾਲੀ ਦਾ ਪੋਤਾ, ਉਹ ਅਬਦਾਲੀ ਜਿਹਨੇ ਮਤਲਬ ਦਿੱਲੀ ਜਾਣ ਲਈ ਪੰਜਾਬ ਵਿੱਚੋਂ ਨਿਕਲਦੇ ਹੋਏ ਇੰਨੇ ਅੱਤਿਆਚਾਰ ਕੀਤੇ। ਤਾਂ ਸਮਾਂ ਬੜਾ ਬਲਵਾਨ ਆ, ਸਮਾਂ ਕਿਸੇ ਦੀ ਰਿਸਪੈਕਟ ਨਹੀਂ ਕਰਦਾ, ਸਮੇਂ ਨਾਲ ਸਭ ਕੁਝ ਚੇਂਜ ਹੋਈ ਜਾਣਾ ਤੇ ਹਾਲਾਤ ਬਦਲਦੇ ਆ। ਸੂਈ ਦੀ ਜਿਹੜੀਆਂ ਘੜੀਆਂ ਨੇ ਬਿਲਕੁਲ ਉਲਟ ਹੋ ਜਾਂਦੀਆਂ, ਟੇਬਲ ਟਰਨ ਹੁੰਦੇ ਆ। ਤਾਂ ਉਹੀ ਅਬਦਾਲੀ ਤੇ ਜਿਹਨੂੰ ਕਹਿੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ ਤੇ ਰਹਿੰਦਾ ਅਹਿਮਦ ਸ਼ਾਹੇ ਦਾ, ਪਰ ਹੁਣ ਉਹਦਾ ਪੋਤਾ ਉਹਨਾਂ ਹੀ ਮੈਦਾਨਾਂ ਦੇ ਵਿੱਚ ਜਿੱਥੇ ਕਿਸੇ ਟਾਈਮ ਉਹਦਾ ਦਾਦਾ ਫੌਜਾਂ ਲੈ ਕੇ ਚੜ੍ਹਦਾ ਹੁੰਦਾ ਸੀ ਤੇ ਸਭ ਕੁਝ ਲੁੱਟ ਕੇ ਲੈ ਜਾਂਦਾ ਸੀ, ਅੱਜ ਉੱਥੇ ਹੀ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ, ਓਪਨ ਦੇ ਵਿੱਚ, ਜਾਨਵਰਾਂ ਦੇ ਇੱਕ ਪਿੰਜਰੇ ਦੇ ਵਿੱਚ ਤੜਿਆ ਹੋਇਆ ਵਾ ਮਹਾਰਾਜਾ ਰਣਜੀਤ ਸਿੰਘ ਦਾ ਕੈਦ ਕੀਤਾ ਹੋਇਆ। ਤਾਂ ਇਹ ਅੱਜ ਦੀ ਉਹ ਕਹਾਣੀ ਸੀ। ਹਾਂ, ਇਸ ਤੋਂ ਅੱਗੇ ਬਹੁਤ ਕੁਝ ਹੋਇਆ ਇਸ ਕਹਾਣੀ ਦੇ ਵਿੱਚ, ਬੜੀ ਇੰਟਰਸਟਿੰਗ ਹੈਗੀ ਆ। ਉਹ ਸਾਰੀਆਂ ਇੰਟਰਸਟਿੰਗ ਜੋ ਵੀ ਇਨਸੀਡੈਂਟ ਹੋ ਗਿਆ, ਉਹ ਸਭ ਕੁਝ ਇੰਨੀ ਮੋਟੀ ਇਸ ਕਿਤਾਬ ਦੇ ਵਿੱਚ ਵਿਲੀਅਮ ਡੈਲਰਿੰਪਲ ਹੋਣਾਂ ਨੇ ਲਿਖਿਆ। ਟੋਟਲ 5 ਸਾਲ ਲੱਗੇ ਉਹਨਾਂ ਨੂੰ ਇਹ ਕਿਤਾਬ ਲਿਖਣ ਲਈ। ਵਿਲੀਅਮ ਡੈਲਰਿੰਪਲ ਉਹ ਹਿਸਟੋਰੀਅਨ ਨੇ ਜਿਹੜੇ ਬੁੱਕਸ ਲਿਖਦੇ ਨੇ, ਪਰ 4-4 5-5 ਸਾਲ ਦੇ ਟਾਈਮ ਫਰੇਮ ਤੋਂ ਬਾਅਦ, ਕਿਉਂਕਿ 4-5 ਸਾਲ ਫਿਰ ਭੋਰੇ 'ਚ ਵੜ ਜਾਂਦਾ ਬਾਬਾ ਤੇ ਕਿਸੇ ਨਾ ਕਿਸੇ ਲਾਇਬ੍ਰੇਰੀ ਕਦੇ ਕਿਤੇ, ਫਿਰ ਉੱਥੋਂ ਪੂਰਾ ਖੰਗਾਲ ਕੇ ਲਿਆਉਂਦੇ ਤੇ ਫਿਰ ਕਿਤਾਬਾਂ ਲਿਖਦੇ ਆ। ਤੇ ਇਸ ਦੇ ਵਿੱਚ ਵੀ, ਇਸ ਤੋਂ ਅੱਗੇ ਕਹਾਣੀ ਦੇ ਵਿੱਚ ਬਹੁਤ ਕੁਝ ਹੁੰਦਾ ਤੇ ਉਹ ਗੱਲਾਂ ਕਦੇ ਹੋਰ, ਪਰ ਅੱਜ ਦੀ ਕਹਾਣੀ ਇਹ ਸੀਗੀ ਅਬਦਾਲੀ ਦਾ ਪੋਤਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਇਹ ਕਹਾਣੀ। ਤੇ ਮੈਨੂੰ ਲੱਗਦਾ ਕਿ ਸ਼ਾਇਦ ਤੁਹਾਨੂੰ ਇਹ ਕਹਾਣੀ ਮੇਰੀ ਉਨੀ ਬੋਰਿੰਗ ਨਹੀਂ ਲੱਗੀ ਹੋਊਗੀ ਤੇ ਥੋੜ੍ਹੀ ਪਸੰਦ ਆਈ ਹੋਊਗੀ। ਦੇਖਦੇ ਹਾਂ ਹੁਣ ਸਾਡੇ ਐਡੀਟਰ ਸਾਹਿਬ ਜਿੱਤਦੇ ਆ ਕਿ ਮੈਂ ਜਿੱਤਦਾ, ਇਹ ਹੁਣ ਤੁਹਾਡੇ ਸਿਰ ਦੇ ਉੱਪਰ ਹੈਗਾ। ਤਾਂ ਜੇ ਤੁਹਾਨੂੰ ਪਸੰਦ ਆਇਆ ਤਾਂ ਮੇਰੇ ਇਸ ਵੀਡੀਓ ਨੂੰ ਕਮੈਂਟ ਜ਼ਰੂਰ ਕਰ ਦਿਓ ਜਿਵੇਂ ਦਾ ਵੀ ਤੁਹਾਨੂੰ ਲੱਗਿਆ ਜੇ, ਤਾਂ ਕਿ ਮੈਨੂੰ ਵੀ ਥੋੜ੍ਹਾ ਪਤਾ ਲੱਗ ਜਾਏ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ। ਤੇ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ, ਜੇ ਤੁਸੀਂ ਇਹੋ ਜਿਹਾ ਕੰਟੈਂਟ ਪਸੰਦ ਕਰਦੇ ਹੋ, ਤਾਂ ਕਿ ਮੈਂ ਤੁਹਾਨੂੰ ਅੱਗੇ ਵੀ ਇਸ ਤਰ੍ਹਾਂ ਦਾ ਹੋਰ ਕਿਤਾਬਾਂ ਦੇ ਵਿੱਚੋਂ ਜਾਂ ਆਸੇ-ਪਾਸੇ ਤੋਂ ਇੰਟਰਸਟਿੰਗ ਇਨਫੋਰਮੇਸ਼ਨ ਦਿੰਦਾ ਰਹੂੰਗਾ।